ਭਵਾਨੀਗੜ੍ਹ ਤਹਿਸੀਲ ਖਜ਼ਾਨੇ ਵਿੱਚ ਤੈਨਾਤ ਏਐਸਆਈ ਪੁਸ਼ਪਿੰਦਰ ਸਿੰਘ ਦੀ ਡਿਊਟੀ ਦੌਰਾਨ ਸਰਕਾਰੀ ਅਸਲੇ ਚੋਂ ਗੋਲੀ ਚੱਲਣ ਨਾਲ ਮੌਤ ਹੋ ਗਈ ਹੈ। ਦੱਸ ਦਈਏ, ਇਹ ਘਟਨਾ ਬੀਤੀ ਰਾਤ ਵਾਪਰੀ ਹੈ, ਜਿਸ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ ਤੇ ਅਸਲੇ ਚੋਂ ਗੋਲੀ ਚੱਲਣ ਦੇ ਕਾਰਨਾਂ ਅਤੇ ਸਹੀ ਸਮੇਂ ਤੇ ਭਵਾਨੀਗੜ੍ਹ ਪੁਲਿਸ ਗੰਭੀਰਤਾ ਨਾਲ ਜਾਂਚ ਕਰੇਗੀ। ਏਐਸਆਈ ਪੁਸ਼ਪਿੰਦਰ ਸਿੰਘ ਲੰਬੇ ਸਮੇਂ ਤੋਂ ਭਵਾਨੀਗੜ੍ਹ ਖਜ਼ਾਨੇ ਵਿੱਚ ਡਿਊਟੀ ਨਿਭਾ ਰਹੇ ਸਨ। ਦੱਸ ਦਈਏ, ਉਹਨਾਂ ਦੀ ਉਮਰ ਅਠਤਾਲੀ ਸਾਲ ਦੀ ਸੀ ਤੇ ਦੱਸਣਾ ਇਹ ਵੀ ਜ਼ਰੂਰੀ ਹੈ ਕਿ ਭਵਾਨੀਗੜ੍ਹ ਦਾ ਵਸਨੀਕ ਸੀ ਪੁਸ਼ਪਿੰਦਰ ਸਿੰਘ। ਤਹਿਸੀਲ ਤੋਂ ਮਹਿਜ ਕੁਝ ਦੂਰੀ ਤੇ ਮ੍ਰਿਤਕ ਦਾ ਘਰ ਸੀ। ਦੱਸਣਾ ਇਹ ਵੀ ਜ਼ਰੂਰੀ ਹੈ ਕਿ ਪੁਸ਼ਪਿੰਦਰ ਸਿੰਘ ਇੱਕ ਬੇਟੇ ਤੇ ਬੇਟੀ ਨੂੰ ਪਰਿਵਾਰ ਸਮੇਤ ਪਿੱਛੇ ਛੱਡ ਕੇ ਚਲੇ ਗਏ ਨੇ। ਇਲਾਕੇ ਵਿੱਚ ਪਰਿਵਾਰ ਦੇ ਵਿੱਚ ਸੋਗ ਦਾ ਮਾਹੌਲ ਹੈ। ਮ੍ਰਿਤਕ ਪੁਸ਼ਪਿੰਦਰ ਸਿੰਘ ਦੀ ਮ੍ਰਿਤਕ ਦੇਹ ਨੂੰ ਡਾਕਟਰੀ ਮੁਆਇਨੇ ਲਈ ਸਿਵਲ ਹਸਪਤਾਲ ਸੰਗਰੂਰ ਭੇਜਿਆ ਗਿਆ, ਜਿੱਥੇ ਮੌਤ ਦੇ ਅਸਲ ਕਾਰਨਾਂ ਦਾ ਪਤਾ ਲਗਾਇਆ ਜਾਵੇਗਾ। ਭਵਾਨੀਗੜ੍ਹ ਤਹਿਸੀਲ ਖਜ਼ਾਨੇ ਵਿੱਚ ਤੈਨਾਤ ਏਐਸਆਈ ਪੁਸ਼ਪਿੰਦਰ ਸਿੰਘ ਦੀ ਡਿਊਟੀ ਦੌਰਾਨ ਸਰਕਾਰੀ ਅਸਲੇ ਚੋਂ ਗੋਲੀ ਚੱਲਣ ਨਾਲ ਮੌਤ ਹੋ ਗਈ ਹੈ। ਦੱਸ ਦਈਏ, ਇਹ ਘਟਨਾ ਬੀਤੀ ਰਾਤ ਵਾਪਰੀ ਹੈ, ਜਿਸ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ ਤੇ ਅਸਲੇ ਚੋਂ ਗੋਲੀ ਚੱਲਣ ਦੇ ਕਾਰਨਾਂ ਅਤੇ ਸਹੀ ਸਮੇਂ ਤੇ ਭਵਾਨੀਗੜ੍ਹ ਪੁਲਿਸ ਗੰਭੀਰਤਾ ਨਾਲ ਜਾਂਚ ਕਰੇਗੀ। ਏਐਸਆਈ ਪੁਸ਼ਪਿੰਦਰ ਸਿੰਘ ਲੰਬੇ ਸਮੇਂ ਤੋਂ ਭਵਾਨੀਗੜ੍ਹ ਖਜ਼ਾਨੇ ਵਿੱਚ ਡਿਊਟੀ ਨਿਭਾ ਰਹੇ ਸਨ। ਦੱਸ ਦਈਏ, ਉਹਨਾਂ ਦੀ ਉਮਰ ਅਠਤਾਲੀ ਸਾਲ ਦੀ ਸੀ ਤੇ ਦੱਸਣਾ ਇਹ ਵੀ ਜ਼ਰੂਰੀ ਹੈ ਕਿ ਭਵਾਨੀਗੜ੍ਹ ਦਾ ਵਸਨੀਕ ਸੀ ਪੁਸ਼ਪਿੰਦਰ ਸਿੰਘ। ਤਹਿਸੀਲ ਤੋਂ ਮਹਿਜ ਕੁਝ ਦੂਰੀ ਤੇ ਮ੍ਰਿਤਕ ਦਾ ਘਰ ਸੀ। ਦੱਸਣਾ ਇਹ ਵੀ ਜ਼ਰੂਰੀ ਹੈ ਕਿ ਪੁਸ਼ਪਿੰਦਰ ਸਿੰਘ ਇੱਕ ਬੇਟੇ ਤੇ ਬੇਟੀ ਨੂੰ ਪਰਿਵਾਰ ਸਮੇਤ ਪਿੱਛੇ ਛੱਡ ਕੇ ਚਲੇ ਗਏ ਨੇ। ਇਲਾਕੇ ਵਿੱਚ ਪਰਿਵਾਰ ਦੇ ਵਿੱਚ ਸੋਗ ਦਾ ਮਾਹੌਲ ਹੈ। ਮ੍ਰਿਤਕ ਪੁਸ਼ਪਿੰਦਰ ਸਿੰਘ ਦੀ ਮ੍ਰਿਤਕ ਦੇਹ ਨੂੰ ਡਾਕਟਰੀ ਮੁਆਇਨੇ ਲਈ ਸਿਵਲ ਹਸਪਤਾਲ ਸੰਗਰੂਰ ਭੇਜਿਆ ਗਿਆ, ਜਿੱਥੇ ਮੌਤ ਦੇ ਅਸਲ ਕਾਰਨਾਂ ਦਾ ਪਤਾ ਲਗਾਇਆ ਜਾਵੇਗਾ। ਭਵਾਨੀਗੜ੍ਹ ਤਹਿਸੀਲ ਖਜ਼ਾਨੇ ਵਿੱਚ ਤੈਨਾਤ ਏਐਸਆਈ ਪੁਸ਼ਪਿੰਦਰ ਸਿੰਘ ਦੀ ਡਿਊਟੀ ਦੌਰਾਨ ਸਰਕਾਰੀ ਅਸਲੇ ਚੋਂ ਗੋਲੀ ਚੱਲਣ ਨਾਲ ਮੌਤ ਹੋ ਗਈ ਹੈ। ਦੱਸ ਦਈਏ, ਇਹ ਘਟਨਾ ਬੀਤੀ ਰਾਤ ਵਾਪਰੀ ਹੈ, ਜਿਸ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ ਤੇ ਅਸਲੇ ਚੋਂ ਗੋਲੀ ਚੱਲਣ ਦੇ ਕਾਰਨਾਂ ਅਤੇ ਸਹੀ ਸਮੇਂ ਤੇ ਭਵਾਨੀਗੜ੍ਹ ਪੁਲਿਸ ਗੰਭੀਰਤਾ ਨਾਲ ਜਾਂਚ ਕਰੇਗੀ। ਏਐਸਆਈ ਪੁਸ਼ਪਿੰਦਰ ਸਿੰਘ ਲੰਬੇ ਸਮੇਂ ਤੋਂ ਭਵਾਨੀਗੜ੍ਹ ਖਜ਼ਾਨੇ ਵਿੱਚ ਡਿਊਟੀ ਨਿਭਾ ਰਹੇ ਸਨ। ਦੱਸ ਦਈਏ, ਉਹਨਾਂ ਦੀ ਉਮਰ ਅਠਤਾਲੀ ਸਾਲ ਦੀ ਸੀ ਤੇ ਦੱਸਣਾ ਇਹ ਵੀ ਜ਼ਰੂਰੀ ਹੈ ਕਿ ਭਵਾਨੀਗੜ੍ਹ ਦਾ ਵਸਨੀਕ ਸੀ ਪੁਸ਼ਪਿੰਦਰ ਸਿੰਘ। ਤਹਿਸੀਲ ਤੋਂ ਮਹਿਜ ਕੁਝ ਦੂਰੀ ਤੇ ਮ੍ਰਿਤਕ ਦਾ ਘਰ ਸੀ। ਦੱਸਣਾ ਇਹ ਵੀ ਜ਼ਰੂਰੀ ਹੈ ਕਿ ਪੁਸ਼ਪਿੰਦਰ ਸਿੰਘ ਇੱਕ ਬੇਟੇ ਤੇ ਬੇਟੀ ਨੂੰ ਪਰਿਵਾਰ ਸਮੇਤ ਪਿੱਛੇ ਛੱਡ ਕੇ ਚਲੇ ਗਏ ਨੇ। ਇਲਾਕੇ ਵਿੱਚ ਪਰਿਵਾਰ ਦੇ ਵਿੱਚ ਸੋਗ ਦਾ ਮਾਹੌਲ ਹੈ। ਮ੍ਰਿਤਕ ਪੁਸ਼ਪਿੰਦਰ ਸਿੰਘ ਦੀ ਮ੍ਰਿਤਕ ਦੇਹ ਨੂੰ ਡਾਕਟਰੀ ਮੁਆਇਨੇ ਲਈ ਸਿਵਲ ਹਸਪਤਾਲ ਸੰਗਰੂਰ ਭੇਜਿਆ ਗਿਆ, ਜਿੱਥੇ ਮੌਤ ਦੇ ਅਸਲ ਕਾਰਨਾਂ ਦਾ ਪਤਾ ਲਗਾਇਆ ਜਾਵੇਗਾ।